ਮੇਰਾ ਅੱਜ ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ ਹੈ, ਜੋ ਜੋ ਵੀ ਬੰਦਾ ਇਹ ਵੀਡੀਓ ਵੇਖ ਰਿਹਾ, ਉਹਨਾਂ ਸਾਰਿਆਂ ਨੂੰ, ਜੋ ਜੋ ਪੰਜਾਬ ਵਿੱਚ ਰਹਿੰਦਾ ਹੈ ਉਹਨਾਂ ਸਾਰਿਆਂ ਨੂੰ, ਆਪਾਂ ਸਿਰਫ ਅੱਜ ਕੰਮ ਦੇ ਆਧਾਰ 'ਤੇ ਗੱਲਬਾਤ ਕਰਨੀ ਹੈ। ਤੁਹਾਡੇ ਹਿਸਾਬ ਨਾਲ ਹੁਣ ਤੱਕ ਪੰਜਾਬ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਆਈਆਂ, ਭਾਵੇਂ ਉਹ ਸ਼੍ਰੋਮਣੀ akalidal badal ਹੈ ਜਾਂ congress ਹੈ ਅਤੇ ਜਾਂ ਹੁਣ ਮੌਜੂਦਾ ਸਰਕਾਰ ਜੋ ਆਮ ਆਦਮੀ ਉਹ ਹੈ, ਤੁਹਾਨੂੰ ਕੀ ਲੱਗਦਾ ਹੁਣ ਤੱਕ ਪੰਜਾਬ ਦੇ ਵਿੱਚ ਸਭ ਤੋਂ ਵੱਧ ਕੰਮ ਕਿਹੜੀ ਪਾਰਟੀ ਨੇ ਕਰਿਆ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਕਿਸਾਨਾਂ ਲਈ, ਗਰੀਬ ਭਾਈਚਾਰੇ ਵਾਸਤੇ ਸਭ ਤੋਂ ਵੱਧ ਕੰਮ ਤੁਹਾਡੇ ਹਿਸਾਬ ਨਾਲ ਕਿਹੜੀ ਸਰਕਾਰ ਨੇ ਕਰੇ ਹੈ? ਤੁਸੀਂ ਆਪਦੀ ਰਾਏ ਜ਼ਰੂਰ ਦੇਣੀ ਹੈ। ਅਤੇ ਤੁਸੀਂ ਐਂ ਵੇਖ ਲਓ ਵੀ ਜੇ ਆਪਾਂ ਗੱਲ ਕਰੀਏ ਸ਼੍ਰੋਮਣੀ akalidal badal ਦੀ, ਤਾਂ ਉਹਨਾਂ ਟਾਈਮਾਂ ਦੇ ਵਿੱਚ ਸਭ ਨੂੰ ਪਤਾ ਹੀ ਹੈ ਵੀ ਜਿਹੜੇ chiefminister ਹੁੰਦੇ ਸੀ ਉਹ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀਗੇ। ਅਤੇ ਜੇ ਆਪਾਂ ਕਰੀਏ congress ਦੀ ਗੱਲ ਤਾਂ ਉਦੋਂ captainamrindersingh ਰਹੇ ਆ ਦੋ ਵਾਰੀ। ਅਤੇ ਜੇ ਆਪਾਂ ਗੱਲ ਕਰੀਏ ਹੁਣ ਮੌਜੂਦਾ ਸਰਕਾਰ ਦੀ ਤਾਂ ਹੁਣ ਸਭ ਨੂੰ ਪਤਾ ਹੀ ਹੈ bhagwantmann ਜੀ ਜਿਹੜੇ ਹੁਣ ਮੌਜੂਦਾ chiefminister ਨੇ ਪੰਜਾਬ ਦੇ। ਅਤੇ ਤੁਸੀਂ ਆਪਦਾ ਸਹੀ ਸਹੀ ਆਨਸਰ ਦੇਣਾ ਜੋ ਵਾਕਈ ਸੱਚ ਹੈ। ਅਤੇ ਮੈਂ ਇਹੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕੋਈ ਮਤਲਬ ਵੈਰ ਵਿਰੋਧ ਵਾਲਾ ਕੰਮ ਨਾ ਕਰਿਓ। ਤੁਸੀਂ ਜੋ ਤੁਹਾਨੂੰ ਪਤਾ ਹੈ ਸੱਚੀ ਦਿਲ 'ਤੇ ਹੱਥ ਰੱਖ ਕੇ ਵੀ ਵਾਕਈ ਇਸ ਪਾਰਟੀ ਨੇ ਪੰਜਾਬ ਲਈ ਕੰਮ ਕਰਿਆ, ਅਤੇ ਉਹ ਆਪਦੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਵੀ ਕਿਹੜੀ ਪਾਰਟੀ ਨੇ ਹੁਣ ਤੱਕ ਸਭ ਤੋਂ ਵੱਧ ਕੰਮ ਕਰਿਆ। ਅਤੇ ਬਾਕੀ ਇੱਕ ਆਪਾਂ ਵੀਡੀਓ ਹੋਰ ਬਣਾਵਾਂਗੇ ਜਿਹਦੇ ਵਿੱਚ ਆਪਾਂ ਹੋਰ ਵੀ ਤਰ੍ਹਾਂ ਦੇ ਸਵਾਲ ਪੁੱਛਾਂਗੇ, ਉਹਦੇ 'ਤੇ ਟਿੱਪਣੀ ਤੁਸੀਂ ਭਾਵੇਂ ਜੋ ਤੁਹਾਨੂੰ ਚੰਗੀ ਲੱਗਦੀ ਉਹ ਦਿਓ। ਪਰ ਅੱਜ ਜੇ ਆਪਾਂ ਗੱਲ ਕਰ ਰਹੇ ਹਾਂ ਇਕੱਲੇ ਕੰਮਾਂ ਦੀ ਤਾਂ ਸਿਰਫ ਕੰਮ ਹੀ ਦੱਸੇ ਜਾਣ। ਬਾਕੀ ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਸਾਰਿਆਂ ਦੇ ਕਮੈਂਟਾਂ ਦਾ ਅਤੇ ਵੇਖਦੇ ਹਾਂ ਫਿਰ ਲੋਕਾਂ ਦੀ ਰਾਏ, ਲੋਕ ਕਿਹੜੀ ਪਾਰਟੀ ਨੂੰ ਕਹਿੰਦੇ ਵੀ ਕੰਮ ਜ਼ਿਆਦਾ ਕਰੇ ਆ। ਬਾਕੀ ਕੰਮ ਉਹੋ ਜਿਹੇ ਹੋਣ ਜਿਹੜੇ ਕੀਤੇ ਦਿਸਦੇ ਵੀ ਹੋਣ ਅਤੇ ਸਭ ਨੂੰ ਪਤਾ ਵੀ ਹੋਵੇ। ਜਿਵੇਂ ਆਪਾਂ ਇੱਕ ਵੀਡੀਓ ਕੱਲ੍ਹ ਪਾਈ ਸੀ ਅਤੇ ਇੱਕ ਜਿਵੇਂ ਅੱਜ ਪਾਤੀ ਆਪਾਂ, ਉਹ ਤੋਂ ਬਾਅਦ ਹੋਰ ਵੀ ਪਾਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇੱਕ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਆਪਾਂ ਦੱਸਾਂਗੇ ਵੀ ਕਿਹੜੀ ਪਾਰਟੀ ਨੂੰ ਲੋਕਾਂ ਨੇ ਵੱਧ ਸਲਾਹਿਆ ਅਤੇ ਕਿਹਨੂੰ ਮਾੜਾ ਬੋਲਿਆ ਅਤੇ ਸਲਾਹੁਣ ਦਾ ਕੀ ਕਾਰਨ ਹੈ ਅਤੇ ਮਾੜਾ ਬੋਲਣ ਦਾ ਕੀ ਕਾਰਨ ਹੈ, ਚਾਹੇ ਉਹ ਕੋਈ ਪਾਰਟੀ ਹੋਵੇ, ਚਾਹੇ ਉਹ ਸ਼੍ਰੋਮਣੀ akalidal ਹੋਵੇ, ਚਾਹੇ ਉਹ congress ਹੋਵੇ, ਚਾਹੇ ਉਹ ਆਪ ਹੋਵੇ। ਆਪਾਂ ਇਕੱਲੀ ਇਕੱਲੀ ਗੱਲ ਕਮੈਂਟਾਂ ਦੇ ਹਿਸਾਬ ਨਾਲ ਤੁਹਾਨੂੰ ਦੱਸਾਂਗੇ। ਕਮੈਂਟ ਸਾਰਿਆਂ ਦੇ ਤੁਹਾਡੇ ਸਾਹਮਣੇ ਹੋਣਗੇ ਅਤੇ ਉਹ ਤੁਸੀਂ ਆਪ ਹੀ ਪੜ੍ਹ ਸਕਦੇ ਹੋ, ਸਭ ਕੁਛ ਜਨਤਕ ਹੈ। ਅਤੇ ਉਮੀਦ ਹੈ ਵੀ ਤੁਸੀਂ ਜਿਹੜੀ ਰਾਏ ਹੈ ਆਪਦੀ ਸਹੀ ਅਤੇ ਸੱਚੇ ਦਿਲ ਨਾਲ ਦੇਵੋਗੇ। ਅਤੇ ਬਾਕੀ ਹੁਣ ਤੁਸੀਂ ਦੱਸੋ ਕਮੈਂਟਾਂ ਵਿੱਚ ਅਤੇ ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੂਗਾ। ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ।